ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਠੀਕ ਹੋ?
ਹਾਂਜੀ,
ਤੇ ਅਸੀਂ ਵੀ ਠੀਕ ਠਾਕ ਹਾਂ।
ਮੈਂ ਵੀ ਠੀਕ ਹਾਂ।
ਤੁਸੀਂ ਵੀ ਠੀਕ ਹੋ? ਚਲੋ ਠੀਕ ਚਾਹੀਦੇ ਹੋ। ਤੇ ਅੱਜ ਫ੍ਰੀ ਬੈਠੀ ਹਾਂ ਤੇ ਮੈਂ ਸੋਚਿਆ ਵੀ ਚਲੋ ਕੁਛ ਨਾ ਕੁਛ ਬਣਾਉਂਦੇ ਆ। ਤੇ ਅੱਜ ਮੈਂ ਬਣਾਉਣ ਲੱਗੀ ਹਾਂ ਅੰਬੀਆਂ ਦੀ ਮਾਣੀ। ਤੇ ਉਹ ਮੇਰਾ ਇਰਾਦਾ ਸੀ ਵੀ ਮੈਂ ਚਲੋ ਬਣਾਉਣੀ ਆ ਤੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਤੇ ਚਲੋ
ਕਿਉਂਕਿ ਕਮੈਂਟ ਵਿੱਚ ਆਈ ਸੀ ਉਦਣ ਵੀ ਇਹਦੀ ਰੈਸਪੀ ਇਹ ਜਿਹੜੀ ਆ ਕਿਵੇਂ ਬਣਾਉਂਦੇ ਤੁਸੀਂ ਕੱਚੀ ਅੰਬੀਆਂ ਦੀ।
ਹਾਂ, ਕੱਚੀਆਂ ਅੰਬੀਆਂ ਦੀ ਮਾਣੀ। ਉਦਣ ਮੈਂ ਇਮਲੀ ਦੀ ਮਾਣੀ ਬਣਾਈ ਜਿੱਦਣ ਮਿਸਤਰੀਆਂ ਵਾਸਤੇ ਨਾ ਪੂੜੀਆਂ ਬਣਾਈਆਂ ਸੀ, ਤੇ ਉਹ ਵੀ ਵਿੱਚ ਕਈਆਂ ਭੈਣਾਂ ਨੇ ਕਿਹਾ ਸੀ ਵੀ ਕਿੱਦਾਂ ਬਣਾਉਂਦੇ ਹੋ।
ਹੂੰ
ਵੈਸੇ ਹੈ ਸਿੰਪਲ ਜੀ ਆ, ਬਹੁਤਾ ਔਖਾ ਨਹੀਂ, ਸਾਰੇ ਬਣਾਉਂਦੇ ਨੇ।
ਤੇ ਟੇਸਟੀ ਇੰਨੀ ਆ ਵੀ ਸੌਸ ਨੂੰ ਤੁਸੀਂ ਭੁੱਲ ਜਾਓਗੇ।
ਹੂੰ
ਮੈਂ ਖੁਦ ਜਦੋਂ ਦਾ ਮੈਨੂੰ ਇਹਨੇ ਬਣਾ ਕੇ ਦਿੱਤੀ ਆ, ਉਦੋਂ ਬਾਅਦ ਮੈਂ ਸੌਸ ਕਦੀ ਲਈ ਨਹੀਂ ਆ।
ਮੈਂ ਆਪਣੀ ਕਦੀ ਸੌਸ ਕਰਦੀ ਪਕੌੜਿਆਂ ਨਾਲ।
ਸਿਰਫ ਇਹੀ ਤੁਸੀਂ ਇਹਨਾਂ ਗੋਲ ਗੱਪੇ ਖਾ ਲਓ, ਤੁਸੀਂ ਇਹਨਾਂ ਪੂੜੀਆਂ ਖਾ ਲਓ, ਹਨਾ, ਤੁਸੀਂ ਇਹਨਾਂ ਪਕੌੜੇ ਖਾ ਲਓ।
ਹਾਂ, ਪਕੌੜਿਆਂ 'ਚ ਬਹੁਤ ਸਵਾਦ ਲੱਗਦੀ, ਬ੍ਰੈਡ ਦੇ ਪਕੌੜੇ ਡੋਬ ਡੋਬ ਕੇ ਖਾਈਏ ਨਾ, ਬਹੁਤ ਟੇਸਟੀ ਲੱਗਦੀ।
ਹੂੰ ਬਹੁਤ ਹੀ ਟੇਸਟੀ ਆ।
ਤੇ ਜਾਂ ਦਾਲ ਬਣਾਈ ਹੋਏ,
ਜ਼ਰੂਰ ਇੱਕ ਵਾਰੀ ਤੁਸੀਂ ਸਾਰੇ ਜਾਣੇ ਟਰਾਈ ਕਰਕੇ ਦੇਖਿਓ।
ਦਾਲ ਦੇ ਨਾਲ।
ਤੇ ਹੈ ਵੀ ਸਿੰਪਲ ਰੈਸਪੀ ਆ, ਕੋਈ ਨਾ ਮਤਲਬ ਹੈ ਨਹੀਂ ਵਿੱਚ ਕੋਈ ਪੈਣ ਵਾਲਾ ਸਮਾਨ ਨਹੀਂ ਹੈਗਾ। ਸਿੰਪਲ ਅੰਬ ਲੈ ਲਓ, ਅੰਬੀਆਂ ਕੱਚੀਆਂ ਤੇ ਗੰਢਾ ਵਿੱਚ, ਬਾਕੀ ਦੱਸ ਦਿੰਦੀ ਕਿਵੇਂ ਦੀ ਆ ਉਹ, ਪਰ ਬਹੁਤ ਹੀ ਸਿੰਪਲ ਤੇ ਬਹੁਤ ਹੀ ਟੇਸਟੀ ਆ।
ਇਹਨਾਂ ਨੇ ਖਾਧੀ ਆ ਤਾਂ ਕਰਕੇ ਟੇਸਟੀ ਜ਼ਿਆਦਾ।
ਹਾਂ, ਮੇਰਾ ਵੀ ਉਹੀ ਵੀ ਇੱਕ ਵਾਰੀ ਜ- ਜ- ਮੈਂ ਖਾਧੀ, ਮੈਨੂੰ ਇੰਨੀ ਸਵਾਦ ਲੱਗੀ ਤੇ ਆਪਾਂ ਜ਼ਰੂਰ ਦੱਸੀਏ ਵੀ ਤੁਸੀਂ ਬਣਾ ਕੇ ਦੇਖਿਓ ਤੇ ਬਹੁਤ ਸਵਾਦ ਲੱਗਦੀ ਆ। ਸੌਸ ਵਗੈਰਾ ਨੂੰ ਤੇ ਹਨਾ ਤੁਸੀਂ ਬਾਕੀ ਚਟਨੀ ਵਗੈਰਾ ਨੂੰ ਤੇ ਭੁੱਲ ਹੀ ਜਾਓਗੇ ਜਦੋਂ ਖਾਓਗੇ ਇੱਕ ਵਾਰੀ, ਜੇ ਸਹੀ ਤਰੀਕੇ ਨਾਲ ਬਣ ਜੇਗੀ ਤੇ।
ਮੇਨ ਰੀਜ਼ਨ ਮੇਨ ਰੀਜ਼ਨ ਇਹ ਹੁੰਦਾ ਏ, ਕੁਛ ਬਣਾਉਣ ਦਾ ਇਹ ਵੀ ਹੁੰਦਾ ਏ ਵੀ ਜਿਸ ਤਰ੍ਹਾਂ ਮੈਂ ਕੋਈ ਵੀ ਚੀਜ਼ ਬਣਾਵਾਂ ਤੇ ਕੁਛ ਜਿਹੜੀਆਂ ਮੇਰੀਆਂ ਕਮੀਆਂ ਰਹਿ ਜਾਂਦੀਆਂ, ਉਹ ਸਾਡੀਆਂ ਭੈਣਾਂ ਦੱਸ ਦਿੰਦੀਆਂ ਮੈਨੂੰ ਵੀ ਇੱਦਾਂ ਵਾ, ਇੱਦਾਂ ਵਾ, ਤੇ ਉਹ ਕਮੀਆਂ ਪੂਰੀਆਂ ਹੋ ਜਾਂਦੀਆਂ। ਤੇ ਹਾਂ, ਤੇ ਬੜਾ ਕੁਛ ਪਤਾ ਲੱਗ ਜਾਂਦਾ।
ਆ ਕਰੇਲਿਆਂ ਦਾ ਵਲੌਗ, ਇਹਦੇ ਵਿੱਚ ਕਿੰਨੇ ਕਮੈਂਟ ਆਏ ਵੀ ਇਹਨੂੰ ਐਵੇਂ ਕਰਿਆ ਕਰੋ, ਐਵੇਂ ਕਰਿਆ ਕਰੋ। ਫਿਰ ਉਹ ਕੜਾਈ ਬਾਰੇ ਪੁੱਛਿਆ ਸੀ ਸਾਫ਼ ਕਰਨ ਬਾਰੇ। ਆਹ ਕੜਾਈ ਦੂਜੀ ਆ ਇਹਦੀ, ਤੇ ਦੂਸਰੀ ਆ, ਮੈਂ ਉਹਦੀ ਸਾਫ਼ ਹੋ ਗਈ ਏ।
ਨਹੀਂ, ਇਹ ਦੂਸਰੀ ਕੜਾਹੀ ਨਹੀਂ, ਉਦੋਂ ਦਾ ਟਾਈਮ ਹੀ ਨਹੀਂ ਮਿਲਿਆ ਸਾਫ਼ ਕਰਨ ਦਾ, ਕਰਨੀ ਹੈਗੀ ਸਾਫ਼ ਜਿੰਨੇ ਨੁਕਤੇ ਆ ਨਾ
ਤੇ ਉਹ ਜਿੰਨੇ ਵੀ ਆਈਡੀ ਦੱਸੇ ਆ ਨਾ ਤੁਸੀਂ, ਉਹ ਸਾਰੇ ਟਰਾਈ ਕਰਕੇ ਦੇਖਾਂਗੇ।
ਸਾਰੇ ਟਰਾਈ ਕਰਕੇ ਵੇਖਾਂਗੇ, ਸਾਫ਼ ਕਰਾਂਗੇ। ਤੇ ਬਾਕੀ ਇਹ ਆ ਵੀ ਮੈਨੂੰ ਵਿੱਚੋਂ ਕੁਛ ਨਾ ਕੁਛ ਨਵਾਂਪਨ ਮਿਲਦਾ ਸਿੱਖਣ ਵਾਸਤੇ, ਵੀ ਜਿਹੜੀ ਵੀ ਮੈਂ ਚੀਜ਼ ਬਣਾਵਾਂਗੀ ਉਹ ਨਵੇਂ ਤਰੀਕੇ ਨਾਲ ਪਤਾ ਲੱਗਦਾ ਵਾ। ਤਾਂ ਕਰਕੇ ਮੈਂ ਵੱਧ ਤੋਂ ਵੱਧ ਆਪਣੇ ਨਾਲ ਜੋ ਵੀ ਕੁਛ ਬਣਾਵਾਂ ਮੈਂ ਸ਼ੇਅਰ ਕਰਦੀ ਹਾਂ ਵੀ ਚਲੋ ਵੱਧ ਤੋਂ ਵੱਧ ਮੈਨੂੰ ਪਤਾ ਲੱਗੇ।
ਸਿੰਪਲ ਇਹਦਾ ਵਿੱਚ ਅੰਬੀਆਂ ਵਾ ਤੇ ਆਹ ਗੰਢਾ ਵਾ ਤੇ ਆਹ ਪੁਦੀਨਾ ਵਾ।
ਨਹੀਂ, ਆਹ ਆਹ ਵੱਖਰੀ ਚਟਨੀ ਆ।
ਅੱਛਾ, ਇਹ ਹੋਰ ਆ,
ਇਹ ਇਹ ਮੈਂ ਦੱਸਾਂਗੀ ਵੱਖਰੀ ਚਟਨੀ ਆਹ।
ਠੀਕ ਹੈ।
ਤੇ ਨਾ ਅੰਬੀਆਂ ਖਤਮ ਹੋਣ ਵਾਲੀਆਂ, ਸੀਜ਼ਨ ਜਾਣ ਵਾਲਾ ਸੀ, ਤੇ ਉਦਣ ਭਾਈ ਕੋਲ ਲੈ ਲਈਆਂ ਅੰਬੀਆਂ, ਤੇ ਮੈਂ ਕਿਹਾ ਚੱਲ ਨਾਲੇ ਕੁਛ ਮਾਣੀ ਬਣਾ ਲੈਂਦੇ ਆ ਤੇ ਕੁਛ ਉਂਝ ਹੀ ਵਗੈਰਾ ਜੈਮ ਵਗੈਰਾ ਬਣਾ ਦਾਂਗੇ ਬੱਚਿਆਂ ਨੂੰ। ਤੇ ਅੱਧੀਆਂ ਤੇ ਉਦਾਂ ਹੀ ਖਾਧੀਆਂ ਗਈਆਂ ਪਈਆਂ ਪਈਆਂ, ਕੁਛ ਪੱਕ ਗਈਆਂ ਤੇ ਉਹ ਖਾਧੀਆਂ ਗਈਆਂ ਥੋੜ੍ਹੀਆਂ ਜਿਹੀਆਂ। ਹੁਣ ਮੈਂ ਬਣਾਉਣ ਲੱਗੀ ਆ ਮਾਣੀ। ਮਾਣੀ ਵਾਸਤੇ ਨਾ ਅੰਬੀਆਂ ਉਬਾਲੀ ਦੀਆਂ ਵਾ।
ਇੱਕ ਗੱਲ ਆ ਵੀ ਇਹਨਾਂ ਦਾ ਨਾਮ ਡਿਫਰੈਂਟ ਹੋ ਸਕਦਾ ਵਾ, ਆਪਾਂ ਇਹ ਨਾਮ ਆਪਣੇ ਹਨਾ ਇਦਾਂ ਕੋਲੋਂ ਹੀ ਦੇ ਦਿੱਤਾ ਨਾ,
ਆਹੋ, ਵੀ ਜਿਸ ਤਰ੍ਹਾਂ ਮਾਣੀ ਕਹਿ ਦਿੰਦੇ ਆ ਕਈਆਂ ਇਲਾਕਿਆਂ 'ਚ ਜਾਂ ਕਈਆਂ ਥਾਵਾਂ ਤੇ, ਕਈ ਭੈਣ ਭਰਾ ਹੋਰ ਕੁਛ ਕਹਿੰਦੇ ਹੋਣਗੇ, ਤੇ ਇਵੇਂ ਇਵੇਂ ਆ।
ਚਟਨੀ ਵੀ ਮਾਣੀ ਵੀ, ਪਤਾ ਨਹੀਂ ਹੁਣ ਨਾਮ ਸਾਡਾ ਸਹੀ ਹੈਗਾ ਕਿ ਨਹੀਂ ਹੈਗਾ, ਪਰ
ਹਾਂ, ਵੈਸੇ ਤੇ ਇਹਨੂੰ ਮਾਣੀ ਆਂਦੇ ਆ ਮੈਨੂੰ ਲੱਗਦਾ, ਤੇ ਉਹ ਉਹ ਵੀ ਮੈਂ ਇਮਲੀ ਵਾਲੀ ਜਿਹੜੀ ਨੂੰ ਉਹਨੂੰ ਮਾਣੀ ਕਹਿ ਦਿੰਦੀ, ਚਟਨੀ ਵੀ ਕਹਿ ਦਈਦਾ ਵਾ।
ਹੂੰ ਚਲੋ
ਚਲੋ ਜੋ ਵੀ ਆ, ਖਾਣਾ ਹੀ ਆ ਸਭ ਕੁਝ। ਤੇ ਮੈਂ ਤਾਂ ਆਪਣੇ ਹਿਸਾਬ ਨਾਲ ਥੋੜ੍ਹੀ ਜਿਹੀ ਲੈਣ ਲੱਗੀ ਅੰਬੀਆਂ।
ਮੋਟੇ ਮੋਟੇ ਲੈ ਲੈਂਦੇ ਆ ਤੇ ਬਾਕੀ ਫਿਰ ਹਨਾ
ਕਿੰਨੀਆਂ ਕੁ ਹੋਣਗੀਆਂ ਮੇਰੇ ਹਿਸਾਬ ਨਾਲ? ਇਹ ਕਿਲੋ ਤਾਂ ਨਹੀਂ ਹੋਈਆਂ ਹੋਣਗੀਆਂ।
ਬਹੁਤ ਇੰਨੀਆਂ ਕੁ
ਚੱਲ ਕਿਲੋ ਕੁ ਮੰਨ ਲਾ, ਪੱਚੀ ਕੁ ਰੁਪਏ ਦੀਆਂ, ਵੀਹ ਰੁਪਏ ਦੀਆਂ।
ਇੰਨੀਆਂ ਕੁ ਆਹ ਦੂਸਰੀ ਬਣਾ ਲਾਂਗੇ। ਇਹਨਾਂ ਨੂੰ ਮੈਂ ਪਾਣੀ ਪਾ ਕੇ ਤੇ ਉਬਾਲਣੇ ਧਰ ਦੇਣਾ ਵਾ।
ਅੱਛਾ, ਉਬਲਣ ਵਾਸਤੇ ਰੱਖਣਾ। ਚਲੋ
ਹਾਂਜੀ ਹਾਂਜੀ।
ਇਹੀ ਆ ਮੇਰੇ ਖਿਆਲ ਇੱਕ ਗੰਢਾ ਪਾਇਆ ਹੋਣਾ ਨਾ ਤੇ।
ਵੈਸੇ ਕੁੱਕਰ 'ਚ ਧਰ ਲਓ ਤੇ ਦੋ ਸੀਟੀਆਂ ਵੱਜ ਜਾਂਦੀਆਂ, ਉਬਲ ਜਾਂਦੀ, ਪਰ ਮੇਰੇ ਕੁੱਕਰ ਦੀ ਸੀਟੀ ਨਹੀਂ ਵੱਜਦੀ, ਤਾਂ ਕਰਕੇ ਮੈਂ ਇੱਦਾਂ ਕੰਮ ਹੋ ਗਿਆ ਜਿਹੜਾ। ਚਲੋ ਇਹਨੂੰ ਮੈਂ ਇਦਾਂ ਧਰ ਦੇਣਾ ਵਾ ਤੇ ਲਾਗੇ ਮੈਂ ਇਮਲੀ ਦੀ ਮਾਣੀ ਵੀ ਤਿਆਰ ਕਰਦੀ ਆ ਤੇ ਉਹ ਵੀ ਤੁਸੀਂ ਦੇਖਿਓ।
ਅੱਛਾ, ਇਹਦੇ ਉਬਲਣ ਤੱਕ ਵੇਟ ਕਰਨਾ ਹੋਣਾ।
ਹਾਂ, ਇਹਨੂੰ ਇਹ ਰਿੱਝ ਜੇਗੀ ਨਾ, ਇਹਨੂੰ ਉਬਾਲਾ ਆਉਣਾ ਵਾ ਤੇ ਫਿਰ ਥੋੜ੍ਹੀਆਂ ਪੋਲੀਆਂ, ਜਿੱਦਾਂ ਆਲੂ ਨਹੀਂ ਉਬਾਲੀ ਦੇ, ਇਦਾਂ ਅੰਬੀਆਂ ਨੂੰ ਉਬਾਲਣਾ ਵਾ ਤੇ ਫਿਰ ਪੋਲੀਆਂ ਥੋੜ੍ਹੀਆਂ ਹੋ ਜਾਣੀਆਂ ਵੀ ਇਹਨਾਂ ਦਾ ਰੱਸਾ ਨਿਚੋੜਨਾ ਵਾ ਇਦਾਂ।
ਅੱਛਾ, ਰਸਾ ਕੱਢਣਾ ਇੱਥੋਂ।
ਹਾਂ ਹਾਂ, ਆਹ ਅੰਬੀਆਂ ਉਬਾਲਣੇ ਧਰਤੀਆਂ ਨਾ, ਜੇ ਉਬਲ ਜਾਣਗੀਆਂ ਉਹਦੀ ਫੇਰ ਬਣਾਵਾਂਗੇ।
ਚਲੋ ਠੀਕ।
ਓਨਾ ਚਿਰ ਮੈਂ ਇਮਲੀ ਦੀ ਬਣਾਉਣ ਲੱਗੀ ਮਾਣੀ। ਮੈਂ ਵੈਸੇ ਇਹਨੂੰ ਵੀ ਮਾਣੀ ਆਨੀ ਆ, ਪਤਾ ਨਹੀਂ ਹੋਰ ਹੋਰ ਵੀ ਕੁਝ ਕਹਿੰਦੇ ਹੋਣਗੇ।
ਸਾਰਾ ਨਾਂ ਇੱਕੋ ਹੀ ਆ ਕਿ ਜੋ ਮਰਜ਼ੀ ਬਣਾਈ ਜਾ ਰਸੋਈ 'ਚ, ਮਾੜੀ ਕਹੀ ਜਾ ਅੱਜ।
ਆਹੋ, ਉਹ ਵੀ ਇਮਲੀ ਇਮਲੀ ਦੀ ਮਾਣੀ ਵੀ ਇਦਾਂ ਦੀ ਖੱਟੀ ਮਿੱਠੀ ਹੁੰਦੀ ਨਾ। ਇਹ ਵੀ ਜਿਹੜੀ ਆ, ਇਹ ਵੀ ਅਸੀਂ ਕਿਸੇ ਜਿੱਦਾਂ ਉਦਣ ਚਨੇ ਬਣਾਏ ਸੀ, ਚਨਿਆਂ ਨਾਲ ਕਿੱਡੀ ਟੇਸਟ ਲੱਗੀ ਸੀ। ਦਾਲ ਚੌਲ ਬਣਾਏ ਹੁਣ ਉਹਦੇ ਵਿੱਚ ਥੋੜ੍ਹੀ ਜਿਹੀ ਪਾ ਲਈਏ ਖਟਿਆਈ ਜੀ, ਵਧੀਆ ਲੱਗਦੀ ਆ। ਤੇ ਉਹ ਮਾਣੀ, ਉਹ ਵੀ ਦਾਲ ਚੌਲ, ਜੇ ਦਾਲ ਚੌਲ ਨਹੀਂ ਤੇ ਨਿਰੀ ਵੀ ਬੜੀ ਟੇਸਟ ਲੱਗਦੀ ਆ। ਤੇ ਉਦਣ ਮੈਂ ਨਿਰੀ ਨਹੀਂ ਰੋਟੀ ਖਾ ਲਈ ਸੀ, ਤਾਂ ਕਰਕੇ ਆਪਣਾ ਆਪਣਾ ਤਰੀਕਾ ਵਾ। ਤੇ ਆਹ ਜਿਹੜੀ ਇਮਲੀ ਆ, ਇਹ ਮੈਂ ਥੋੜ੍ਹੀ ਜਿਹੀ ਲੈ ਕੇ ਤੈਨੂੰ ਭਿਉਂਣੇ ਲੱਗੀ ਆ। ਭਿਉਂ ਥੋੜ੍ਹੀ ਪੋਲੀ ਹੋ ਜਾਏਗੀ ਨਾ, ਦੋ ਕੁ ਮਿੰਟ। ਉੱਦਾਂ ਤੇ ਵੈਸੇ ਬਣ ਜਾਂਦੀ ਚਲੋ ਉਸੇ ਵੇਲੇ ਵੀ, ਪਰ ਇਹ ਇਦਾਂ ਭਿਉਂਵਾਂਗੀ ਨਾ ਮੈਂ ਪੰਜ ਕੁ ਮਿੰਟ, ਫਿਰ ਥੋੜ੍ਹਾ ਪੂਰੀ ਤਰ੍ਹਾਂ ਗਲ ਜੇਗੀ। ਅੰਬੀਆਂ ਮੈਂ ਇਹ ਅੰਬੀਆਂ ਕਹਿਣ ਦੀ ਸੌਰੀ ਆ, ਇਮਲੀ ਮੈਂ ਭਿਉਂ ਕੇ ਰੱਖਤੀ ਆ। ਤੇ ਹੁਣ ਇਹਦੇ ਵਿੱਚ ਮੈਂ ਪਿਆਜ਼ ਲੈ ਲਿਆ ਏ ਤੇ ਪੁਦੀਨਾ ਲੈ ਲਿਆ ਏ ਤੇ ਇਹਨਾਂ ਦੋਵਾਂ ਨੂੰ ਕੱਟ ਕੇ ਰੱਖ ਦੇਣਾ ਵਾ। ਧਨੀਆ ਵੀ ਵੈਸੇ ਪਾ ਲਈਦਾ, ਪਰ ਹੁਣ ਧਨੀਆ ਹੈ ਨਹੀਂ ਆ। ਤੇ ਇਹਨਾਂ ਨੂੰ ਬਰੀਕ ਬਰੀਕ ਕੱਟ ਲੈਣਾ ਵਾ ਤੇ ਬਰੀਕ ਬਰੀਕ ਇਹਨੂੰ ਕੱਟ ਲੈਣਾ। ਚਾਹੇ ਕੱਟ ਲਓ ਤੇ ਚਾਹੇ ਇਹਨੂੰ ਉਹਦੇ 'ਚ ਜਿਹੜਾ ਚਿੱਲੀ ਕਟਰ ਹੁੰਦਾ ਉਹਦੇ 'ਚ ਗ੍ਰਾਈਂਡ ਕਰ ਲਓ, ਜਿੱਦਾਂ ਮਰਜ਼ੀ ਕਰ ਸਕਦੇ ਆ। ਤੇ ਬਾਕੀ ਮੈਂ ਗੱਲ ਕਹਿਣੀ ਸੀ ਵੀ ਮੈਂ ਸ਼ੈਫ ਨਹੀਂ ਹੈਗੀ ਕੋਈ ਐਡੀ ਵੱਡੀ, ਬਸ ਇਹ ਆ ਵੀ ਥੋੜ੍ਹਾ ਬਹੁਤਾ ਜੋ ਵੀ ਆਉਂਦਾ ਏ ਮਾੜਾ ਮੋਟਾ ਉਹ ਕਰਕੇ ਤੁਹਾਡੇ ਨਾਲ ਦੱਸਿਆ ਨਾ ਵੀ ਸ਼ੇਅਰ ਕਰ ਲੈਂਦੀ ਆ, ਤਾਂ ਕਰਦੀ ਆ ਸ਼ੇਅਰ ਵੀ ਮੈਨੂੰ ਨਵੇਂ ਤੋਂ ਨਵੇਂ ਤਰੀਕੇ ਮਿਲਦੇ ਆ ਸਿੱਖਣ ਨੂੰ, ਤੇ ਇਸ ਕਰਕੇ। ਨਹੀਂ ਤੇ ਆਹ ਜਿਹੜੀਆਂ ਆਮ ਨਾਰਮਲ ਚੀਜ਼ਾਂ ਬਣਾਈ ਦੀਆਂ, ਇਹ ਤੇ ਹਰ ਕੋਈ ਬਣਾ ਲੈਂਦਾ, ਸਾਰੇ ਹਰ ਇੱਕ ਨੂੰ ਪਤਾ ਵਾ, ਮੇਰੀਆਂ ਭੈਣਾਂ ਸਾਰੀਆਂ ਬਣਾਉਂਦੀਆਂ ਵਾ।
ਹੂੰ
ਪਰ ਮੈਂ ਇਸੇ ਕਰਕੇ ਬਣਾਉਂਦੀ ਆ, ਰੀਜ਼ਨ ਮੇਨ ਇਹੋ ਹੀ ਆ ਵੀ ਮੈਨੂੰ ਆਪ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲ ਜਾਂਦਾ ਏ ਤਾਂ।
ਇਹ ਕਈ ਚੀਜ਼ਾਂ ਜਿਹੜੀਆਂ ਤੁਸੀਂ ਸਾਨੂੰ ਦੱਸ ਦਿੰਦੇ ਜੇ, ਬਾਕੀ ਇਹ ਚੀਜ਼ਾਂ ਨਾਰਮਲ ਆ, ਹਰ ਇੱਕ ਹਨਾ, ਹਰ ਇੱਕ ਲੇਡੀ ਨੂੰ ਆਉਂਦੀਆਂ ਵਾ ਤੇ ਐਡਾ ਕੋਈ ਖਾਸ ਹੈ ਨਹੀਂ ਆ ਵੀ ਇਹ 'ਚ ਕੋਈ ਐਡਾ ਬਰੀਕੀ ਵਾਲਾ ਕੰਮ ਨਹੀਂ ਹੈਗਾ, ਸਿੰਪਲ ਦਾ ਸਿੰਪਲ ਹੀ ਕੰਮ ਆ।
ਹਾਂਜੀ। ਹੂੰ ਨਾਲੇ ਇਸ ਬਹਾਨੇ ਅਸੀਂ ਚਲੋ ਗੱਲਾਂ ਬਾਤਾਂ ਕਰ ਲੈਂਦੇ ਹਾਂ ਸਾਰੇ ਜਣੇ।
ਹਾਂ, ਨਾਲੇ ਸਾਡੇ ਕੋਲ ਹੋਰ ਮਤਲਬ ਕਿਹੜੇ ਆ ਜਾ ਕੇ ਵਲੋਗ ਇਹ ਹੁੰਦੇ ਜਾਂ ਖਾਣ ਪੀਣ ਤੇ ਜਾਂ ਕੋਈ ਚੀਜ਼ ਲੈ ਕੇ ਆਈ ਉਹਦਾ ਹੁੰਦਾ, ਜਾਂ ਉਹ ਕਿਤੇ ਸ਼ੂਟਿੰਗ ਟਾਈਮ ਹੋਏ ਕੋਈ ਗੱਲਬਾਤ ਤਾਂ ਪਾ ਦਿੱਤਾ।
ਹਾਂਜੀ, ਖਾਣ ਪੀਣ ਤੇ ਤੇ ਫਿਰ
ਇਹੋ ਹੀ ਸਾਡੇ ਕੋਲ ਦੋ ਤਿੰਨ ਕੈਟਾਗਰੀ 'ਚ ਵਲੋਗ ਆਉਂਦੇ ਆ, ਉਹੀ ਅਸੀਂ ਬਣਾ ਬਣਾ ਕੇ ਪਾਈ ਜਾਂਦੇ ਆ।
ਹਾਂ ਵੀ ਜਿਹੜੇ ਅਸੀਂ ਹਾਂ ਤਾਂ ਤੁਸੀਂ ਆਂਦੇ ਵੀ ਰੋਜ਼ ਸਾਡੇ ਨਾਲ ਗੱਲਬਾਤ ਕਰਿਆ ਕਰੋ, ਕੁਛ ਨਾ ਕਿਸੇ ਤਰੀਕੇ ਨਾਲ ਸਾਹਮਣੇ ਹੋਇਆ ਕਰੋ, ਤੇ ਫਿਰ ਇਹੋ ਹੀ ਰੀਜ਼ਨ ਆ ਸਾਡਾ ਵੀ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਏ, ਇਹੋ ਬਹਾਨੇ ਕਿਸੇ ਨਾ ਕਿਸੇ ਗੱਲਾਂ ਬਾਤਾਂ ਕਰੀਏ।
ਹੂੰ ਕੁਛ ਨਾ ਕੁਛ ਇਦਾਂ ਹੀ ਆ।
ਬਾਕੀ ਇਹ ਗੱਲ ਵੀ ਮੈਂ ਕਹਿਣੀ ਆ ਵੀ ਕਹਿੰਦੇ ਸੀ ਵੀ ਇਹ ਘਰ ਵਿੱਚ ਹਨਾ ਜਿੱਦਾਂ ਬਣਾਉਂਦੇ ਤਾਂ ਇਹ ਮਹਿੰਗੀ ਪੈਂਦੀ ਚੀਜ਼ ਤੇ ਬਾਜ਼ਾਰ 'ਚੋਂ ਲੈ ਕੇ ਆਓ ਤਾਂ ਸਸਤੀ ਪੈਂਦੀ ਆ। ਵੇਖੋ, ਜੇ ਤੁਸੀਂ ਆਪਣੇ ਹੱਥੀਂ ਬਣਾ ਕੇ ਚੀਜ਼ ਖਾਣੀ ਆ, ਆਪਣੇ ਸਾਹਮਣੇ ਬਣਦੀ ਵੇਖ, ਬਣਾ ਕੇ ਸਾਹਮਣੇ ਅੱਖਾਂ ਦੇ ਬਣਦੀ ਵੇਖ ਕੇ ਕੀ ਉਹਦੇ 'ਚ ਪਾਇਆ ਜਾ ਰਿਹਾ, ਕੀ ਨਹੀਂ ਪਾਇਆ ਜਾ ਰਿਹਾ, ਕਿਹੜੀ ਚੀਜ਼ ਪਿਓਰ ਪਾਈ ਜਾ ਰਹੀ ਹੈ ਹਨਾ, ਜੇ ਉਹ ਚੀਜ਼ ਤੁਸੀਂ ਖਾਣੀ ਆ ਤਾਂ ਉਹ ਤੁਹਾਨੂੰ ਮਹਿੰਗੀ ਹੀ ਪੈਣੀ ਆ। ਤੇ ਬਾਕੀ ਸਿਆਣੇ ਕਹਿੰਦੇ ਆ ਵੀ ਘਰ ਦੀ ਚੀਜ਼ ਦੀ ਨਾਲ ਦੀ ਕੋਈ ਵੀ ਰੀਸ ਨਹੀਂ ਹੈਗੀ, ਚਾਹੇ ਉਹ ਮਹਿੰਗੀ ਹੋਵੇ ਚਾਹੇ ਸਸਤੀ ਹੋਵੇ। ਆਪਣੇ ਅੱਖਾਂ ਦੇ ਸਾਹਮਣੇ ਬਣਦੀ ਚੀਜ਼ ਵੇਖੋ, ਫਿਰ ਉਹ ਤੁਸੀਂ ਆਪਣੇ ਲਈ ਚੂਜ਼ ਕਰੋ, ਉਹ ਖਾਓ।
ਹੂੰ
ਕਿਉਂਕਿ ਜੋ ਕੁਝ ਬਾਜ਼ਾਰਾਂ 'ਚ ਵਿਕ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕੀ ਕੁਝ ਬਣ ਰਿਹਾ, ਕਿਵੇਂ ਦਾ ਖਾਣਾ ਤਿਆਰ ਹੋ ਰਿਹਾ ਵਾ, ਕਿਵੇਂ ਦਾ ਕੀ ਕੁਝ ਉਹਦੇ 'ਚ ਮਟੀਰੀਅਲ ਪਾਇਆ ਜਾ ਰਿਹਾ, ਯੂਜ਼ ਕੀਤਾ ਜਾ ਰਿਹਾ, ਤੁਹਾਨੂੰ ਕੁਝ ਨਹੀਂ ਪਤਾ ਹੈਗਾ। ਬਾਹਰੋਂ ਚਮਕ ਦਮਕ ਵੇਖ ਕੇ ਆਪਾਂ ਸਿਲੈਕਟ ਕਰ ਲੈਂਦੇ ਹਾਂ ਚੀਜ਼, ਪਰ ਜਿਹੜੀ ਘਰ ਦੀ ਚੀਜ਼ ਆ, ਠੀਕ ਆ, ਮੈਂ ਮੰਨਦਾ ਇਸ ਗੱਲ ਨੂੰ ਵੀ ਮਹਿੰਗੀ ਪੈਂਦੀ ਹੋਊਗੀ, ਪਰ ਉਹਨਾਂ ਵਾਸਤੇ ਆ।
ਚਲੋ ਬਾਜ਼ਾਰੀ ਵੀ ਲੈਣੀ ਪੈਂਦੀ ਆ।
ਜਿੱਦਾਂ ਹੁਣ ਘਰ ਦੀਆਂ ਚੀਜ਼ਾਂ, ਜਿਨ੍ਹਾਂ ਦੇ ਗੰਢੇ ਵੀ ਘਰ ਦੇ, ਆਲੂ ਵੀ ਘਰ ਦੇ ਹੈਗੇ ਆ ਹਨਾ, ਤੇ ਨੋਰਮਲ ਕੋਈ ਵੀ ਚੀਜ਼ ਵਾ ਘਰ ਦੀ ਹੈਗੀ ਆ, ਉਹ ਵਿੱਚ ਆਪਣੀ ਯੂਜ਼ ਕਰਕੇ ਥੋੜ੍ਹਾ ਜਿਹਾ ਬਾਜ਼ਾਰੋਂ ਮੁੱਲ ਲੈ ਕੇ ਚੀਜ਼ ਬਣਾ ਕੇ ਖਾ ਲੈਂਦੇ, ਤੇ ਉਹਦੇ ਨਾਲ ਦੀ ਰੀਸ ਕਿਤੇ ਵੀ ਨਹੀਂ ਹੈਗੀ। ਚਾਹੇ ਆਪਾਂ ਆਈਸਕ੍ਰੀਮ ਦੀ ਗੱਲ ਕਰਦੇ ਹਾਂ, ਜਿਨ੍ਹਾਂ ਦੇ ਘਰਾਂ 'ਚ ਦੁੱਧ ਹੈਗਾ ਵਾ ਉਹ ਬਣਾ ਕੇ ਖਾਂਦੇ ਆ, ਜਾਂ ਜਿੱਦਾਂ ਬੇਸਣ ਦੀ ਬਰਫੀ ਹੋ ਗਈ, ਪਕੌੜੇ ਹੋ ਗਏ, ਇਹ ਚੀਜ਼ਾਂ ਨਾਰਮਲ ਜਿਹੜੀਆਂ ਵਾ ਇਹ ਆਪਣੇ ਘਰਾਂ 'ਚ ਬਣਦੀਆਂ ਵਾ ਤੇ ਪਹਿਲਾਂ ਵੀ ਬਣਦੀਆਂ ਹੁੰਦੀਆਂ, ਹੁਣ ਤੋਂ ਚਲੋ ਆਪਾਂ ਹੌਲੀ ਹੌਲੀ ਕੰਮ ਛੱਡ ਦਿੱਤੇ ਆ, ਬਜ਼ਾਰੀ ਚੀਜ਼ਾਂ ਦੇ ਉੱਤੇ ਰੀਝ ਗਏ ਆ। ਜਿੱਦਾਂ ਕੋਈ ਪ੍ਰਾਹੁਣਾ ਆਉਂਦਾ ਵਾ ਤੇ ਉਹ ਬਾਜ਼ਾਰ 'ਚ ਚੀਜ਼ ਆਪਾਂ ਨੱਠ ਕੇ ਲੈ ਆਉਂਦੇ ਆ, ਕਿਉਂਕਿ ਖੇਚਲ ਹੁੰਦੀ ਹੈ ਕਿਤੇ ਜ਼ਿਆਦਾ, ਕੁਛ ਗਰਮੀ ਕਰਕੇ ਜਾਂ ਕੋਈ ਵੀ ਚੀਜ਼ ਲਾ ਲਓ। ਪਰ ਮੇਰੀ ਸੋਚ ਇਹੀ ਆ ਵੀ ਘਰ ਦੀ ਚੀਜ਼ ਜਿਹੜੀ ਮਹਿੰਗੀ ਪਵੇ ਸਸਤੀ ਪਵੇ, ਉਹ ਉਹ ਚੀਜ਼ ਨੂੰ ਇੱਕ ਸਾਈਡ 'ਤੇ ਰੱਖ ਕੇ ਆਪਣੇ ਘਰ ਦੀ ਬਣਾ ਕੇ ਚੀਜ਼ ਹੀ ਖਾਓ।
ਹੂੰ
ਜਿਹੜੀ ਤੁਹਾਨੂੰ ਬਾਜ਼ਾਰ ਬਾਹਰੋਂ ਚੀਜ਼ ਪਸੰਦ ਆਉਂਦੀ ਆ ਉਹ ਘਰ 'ਚ ਬਣਾ ਕੇ ਖਾਓ ਤੁਸੀਂ।
ਜਿਹੜੀ ਬਾਜ਼ਾਰੀ ਚੀਜ਼ ਆ ਚਲੋ ਉਹ ਵੀ ਲੈਣੀ ਪੈਂਦੀ ਹੈ ਨਾ ਕਈ ਵਾਰੀ ਮਜਬੂਰੀ ਬਸ, ਪਰ ਇਹ ਆ ਵੀ ਜਿੱਦਾਂ ਹੁਣ ਪਕੌੜੇ ਹੀ ਆ ਮੰਨ ਲਓ ਕਿ ਜਾਂ ਅਸੀਂ ਘਰ ਦੇ ਹੱਥ ਦੇ ਕੱਢ ਕੇ ਖਾਵਾਂਗੇ, ਪ੍ਰਾਹੁਣਿਆਂ ਨੂੰ ਖਵਾਲਾਂਗੇ, ਓਨੀ ਖੁਸ਼ੀ ਵੱਧ ਮਿਲਦੀ ਜਿੰਨੀ ਅਸੀਂ ਬਾਜ਼ਾਰੋਂ ਚੀਜ਼ ਲਿਆ ਕੇ ਖਵਾਲ।
ਹੂੰ ਇਹਨੂੰ ਪੁਣਨਾ ਵਾ।
ਹਾਂ, ਆਹ ਇਮਲੀ ਪਾਉਣੀ ਆ ਤਾਂ ਇਹਨੂੰ ਵੀ ਪਾਣੀ ਚੋਂ ਕੱਢਣਾ ਵਾ, ਹੋ ਗਈਆਂ ਵਾ ਜਿਹੜੀ ਹੋਰ ਹੋ ਜਾਣਗੀਆਂ ਨਾ ਪਾਣੀ ਦੇ ਨਾਲ ਭਾਫ ਨਾਲ, ਤੇ ਫਿਰ ਇਹਨੂੰ ਨਿਚੋੜਨਾ ਠੰਡੀਆਂ ਹੋਣਗੀਆਂ। ਤੇ ਹੁਣ ਆਹ ਜਿਹੜੀ ਇਮਲੀ ਆ ਇਹਨੂੰ ਅਸੀਂ ਪੁਣ ਲੈਣਾ ਵਾ ਤੇ ਫਿਰ ਹਾਂ ਪੋਲੀ ਹੋ ਗਈ ਨਾ ਸਾਰੀ, ਇਹ ਸੌਖੀ ਨਿਕਲ ਜਾਣੀ ਆ। ਚਲੋ ਆਹ ਸਾਰਾ ਰਸ ਨਿਕਲ ਗਿਆ ਵਾ ਤੇ ਹੁਣ ਬਸ ਆਹ ਰਹਿ ਗਈ ਆ ਸੰਘਣੀ ਸੰਘਣੀ ਇਮਲੀ। ਇਹਦਾ ਇਹ ਆ ਵੀ ਕੋਈ ਗਿਣਤੀ ਨਹੀਂ ਹੈ ਇਮਲੀ ਵੀ ਕਿੰਨੇ ਕਿੰਨੀ ਪਾਉਣੀ ਕਿੰਨੀ ਨਹੀਂ, ਆਪਣੇ ਹਿਸਾਬ ਨਾਲ ਜਿੰਨੀ ਕੁ ਵੀ ਹੈਗੀ, ਜਿੰਨਾ ਕੁ ਵੀ ਤੁਸੀਂ ਬਣਾਉਣਾ ਤੇ ਥੋੜ੍ਹਾ ਜਿਹਾ ਪਾਣੀ ਪਾਉਣਾ ਵੀ ਸੰਘਣੀ ਸੰਘਣੀ ਰਹੇ। ਪੁਦੀਨਾ ਵੀ ਇਹਦੇ 'ਚ ਪਾ ਦੇਣਾ ਵਾ।
ਇਹਨੂੰ ਵੈਸੇ ਕ੍ਰਸ਼ ਕਰ ਲਈਏ ਠੀਕ ਆ, ਇਦਾਂ ਵੱਡੇ ਵੱਡੇ ਪੱਤੇ ਜੇ ਹੋਰ ਬਰੀਕ ਕਰਨੇ ਆ ਤੇ ਕ੍ਰਸ਼ ਵੀ ਕਰ ਸਕਦੇ ਆ। ਪਿਆਜ਼ ਵੀ ਅਸੀਂ ਕ੍ਰਸ਼ ਵੀ ਕਰ ਸਕਦੇ ਆ।
ਅੱਛਾ, ਉਹਦੇ ਵਿੱਚ ਪੈਣਾ ਹੈ?
ਹਾਂ, ਇਮਲੀ 'ਚ। ਹੁਣ ਇਹਦੇ ਵਿੱਚ ਪਾ ਦੇਣਾ ਵਾ ਚੀਨੀ, ਕਿਉਂਕਿ ਖੱਟੀ ਹੁੰਦੀ ਹੈ ਨਾ, ਥੋੜੀ ਜਿਹੀ ਚੀਨੀ ਪਾ ਦੇਣੀ।
ਗੁੜ ਜਾਂ ਸ਼ੱਕਰ ਨਹੀਂ ਹੈਗੀ?
ਗੁੜ ਵੀ ਹੈਗਾ, ਮੈਂ ਚੀਨੀ ਪਾ ਲਈ, ਘੋਲਣ 'ਚ ਕਿਹੜੀ ਲੱਗਣੀ ਤਾਂ ਕਰਕੇ।
ਚੀਨੀ ਵਾਲੀ।
ਹਾਂ,
ਗੁੜ ਵਧੀਆ ਰਹਿੰਦਾ। ਪਹਿਲਾਂ ਵੀ ਦੋ ਤਿੰਨ ਕਮੈਂਟ ਸਾਨੂੰ ਤੋਂ ਆਏ ਸੀ ਕਿ ਗੁੜ ਪਾਇਆ ਕਰੋ।
ਉਹ ਛੇਤੀ ਛੇਤੀ ਨਾਲ ਗੁੜ
ਹੁਣ ਤੁਹਾਡੇ ਸਾਹਮਣੇ ਹੀ ਵੇਖ ਲਓ, ਮੈਂ ਕਿਹਾ ਵੀ ਹੈਗਾ ਪਰ ਇਹਨੇ ਪਾਇਆ ਨਹੀਂ।
ਜਦੋਂ ਮੈਂ ਪਾਤੀ ਨਾ ਚੀਨੀ ਫੇਰ ਤੁਸੀਂ ਕਿਹਾ।
ਚੱਲ ਤੈਨੂੰ ਚੁਗ ਲੈਣੀ ਚਾਹੀਦਾ ਵਿੱਚ ਦਾਣੇ ਇਹਦੇ।
ਹੁਣ
ਹੁਣ ਅਗਲੀ ਵਾਰੀ ਸਹੀ।
ਚੱਲ ਨਮਕ ਪੈ ਗਿਆ ਤੇ ਇਹਦੇ ਵਿੱਚ ਅਸੀਂ ਥੋੜੀ ਜੀ ਲਾਲ ਮਿਰਚ ਵੀ ਪਾ ਦਾਂਗੇ।
ਪਾ ਦੇ ਡੱਬੀ, ਡੱਬੀ ਸਾਰੀ ਪਾ ਦੇ।
ਹਾਂ, ਅੱਗੇ ਐਦਾਂ ਕਰਕੇ ਲੱਗੀ ਇੱਕ ਵਾਰੀ ਕਰਨ ਤੇ ਸਾਰੀ ਮਿਰਚ ਹੀ ਲੋਧੀ ਗਈ। ਬਸ ਇਹ ਤਿਆਰ ਹੋ ਗਈ ਆ। ਇਹਦੇ 'ਚ ਜੇ ਪਾਉਣੀ ਆ ਕਾਲੀ ਮਿਰਚ ਵੀ ਕੁੱਟ ਕੇ ਪਾ ਸਕਦੇ ਆ ਥੋੜੀ ਜੀ, ਤੇ ਆਪਣਾ ਆਪਣਾ ਸਵਾਦ ਨਾਲ, ਪਰ ਮੈਂ ਤੇ ਵੈਸੇ ਇੰਨਾ ਕੁ ਬਣਾਉਣੀ ਆ, ਬਾਕੀ ਜਿਹੜੀਆਂ ਮੇਰੇ ਭੈਣਾਂ ਜ਼ਿਆਦਾ ਬਣਾਉਂਦੀਆਂ ਉਹਨਾਂ ਨੂੰ ਤੇ ਪਤਾ ਹੀ ਕੀ ਕੀ ਪੈ ਜਾਂਦਾ ਹੈ। ਤੇ ਹਾਂਜੀ, ਆ ਵੀ ਕਿ ਮਿਰਚ ਮੁਰਚ ਪਾ ਲਓ, ਭਾਵੇਂ ਜੀਰਾ ਜੂਰਾ ਜੇ ਪੈ ਸਕਦਾ ਪਾ ਲਓ, ਪਤਾ ਹੀ ਹੋਣਾ ਵਾ।
ਸਗੋਂ ਤੁਸੀਂ ਇਹਨੂੰ ਦੱਸਿਓ ਵੀ ਹੋਰ ਕੀ ਵਿੱਚ ਐਡ ਕੀਤਾ ਜਾ ਸਕਦਾ।
ਤੇ ਬਾਕੀ ਤੁਸੀਂ ਹੁਣ ਟੇਸਟ ਕਰਕੇ ਦੇਖਿਓ, ਇਹ ਤਿਆਰ ਆ ਚਟਨੀ, ਦੇਖੋ।
ਸ਼ੇਰ ਸਿੰਘ ਆ ਗਿਆ, ਇਹ ਆਹ ਆ ਗਿਆ ਸ਼ੇਰ ਸਿੰਘ ਸਾਡਾ। ਓਏ ਚਲੋ ਅੰਦਰ। ਸ਼ਾਵਾ ਵੇਂਦਾ ਕਿੱਦਾਂ ਮੇਰੇ ਵੱਲ।
ਚਲੋ ਆ ਹੁਣ ਤੁਸੀਂ ਚੈੱਕ ਕਰਕੇ ਦੱਸੋ ਹਨਾ ਮਿੱਠਾ ਕਿਵੇਂ ਦਾ ਵਾ। ਤੇ ਬਾਕੀ ਤਿਆਰ ਆ, ਇਮਲੀ ਵਾਲੀ ਚਟਨੀ ਤੇ ਬਣ ਗਈ ਆ ਮਾਣੀ।
ਚੈੱਕ ਮੈਂ ਮਿੱਠਾ ਨਹੀਂ ਕਦੀ ਕੀਤਾ, ਨਾ ਮੈਂ ਕਦੀ ਕੌੜਾ ਨਾ ਮੈਂ ਲੂਣ।
ਹਾਂਜੀ,
ਬਾਅਦ ਚ ਮੈਨੂੰ ਗਾਲਾਂ ਪੈਂਦੀਆਂ ਕਹਿਣ ਵੀ ਚੰਗੀ ਨਹੀਂ ਬਣੀ।
ਅੱਛਾ ਜੀ। ਨਹੀਂ, ਮੈਂ ਦੱਸਣ ਲੱਗੀ ਵੀ ਇਹ ਮਾਣੀ ਤਿਆਰ ਹੋ ਗਈ ਇਮਲੀ ਦੀ, ਤੇ ਇਦਾਂ ਹੀ ਬਸ ਬਣਨੀ ਆ।
ਅੱਛਾ,
ਮੈਂ ਇਦਾਂ ਹੀ ਬਣਾਉਣੀ ਹੁੰਦੀ ਵੈਸੇ। ਤੇ ਇਹਨੂੰ ਭਾਵੇਂ ਨਿਰੀ ਖਾਓ ਤੇ ਭਾਵੇਂ ਇਹਨੂੰ ਪਕੌੜਿਆਂ ਨਾਲ ਖਾਓ, ਭਾਵੇਂ ਦਾਲ ਚੌਲ ਬਣਾਏ ਉਹਦੇ 'ਚ ਥੋੜੀ ਜਿਹੀ ਪਾ ਲਓ, ਜਿਵੇਂ ਜਿਵੇਂ ਤੁਸੀਂ ਖਾ ਸਕਦੇ ਹੋ। ਤੇ ਸਾਡੇ ਘਰ ਬਣ ਜੇ ਤੇ ਤੇ ਇਦਾਂ ਹੀ ਚੱਕੀ ਜਾਂਦੀ ਆ, ਸਵਾਦੋ ਸਵਾਦ ਇਦਾਂ ਹੀ ਚਾੜ ਜਾਣੀ ਕੌਲੀਆਂ ਨਾਲ।
ਮਿੰਟੋ ਮਿੰਟ ਹੀ ਜਾਂਦੀ।
ਤੇ ਉਹ ਉਦਣ ਬਣਾਈ ਸੀ ਤੇ ਚਾਚੀ ਦਾ ਬੇਟਾ ਸਗੋਂ ਪੁੱਛਣ ਡਿਆ, ਆਂਦੇ ਉਹ ਉਹ ਬਣਾਈ ਜਿਹੜੀ ਇਮਲੀ ਦੀ ਚਟਨੀ ਹੈਗੀ ਆ? ਮੈਂ ਨਹੀਂ, ਖਤਮ ਹੋ ਗਈ ਆ, ਪਰ ਮੈਂ ਫੇਰ ਬਣਾਵਾਂਗੀ, ਉਹਨੂੰ ਵੀ ਬਹੁਤ ਪਸੰਦ ਆਈ ਤੇ ਮੈਂ ਫੇਰ ਬਣਾਵਾਂਗੀ, ਫੇਰ ਦਵਾਂਗੀ।
ਤੁਸੀਂ ਵੀ ਬਣਾ ਕੇ ਦੇਖਿਓ, ਤੁਹਾਨੂੰ ਵੀ ਬਹੁਤ ਪਸੰਦ ਆਊਗੀ।
ਹਾਂ
ਸਿੰਪਲ ਜੀ ਦੱਸਿਆ ਤੁਹਾਨੂੰ ਵੀ ਸਿੰਪਲ ਜੀ ਬਣ ਜਾਂਦੀ ਹੈ। ਤੇ ਪਤਾ ਵਾ ਸਾਨੂੰ ਖੁਦ ਪਤਾ ਵਾ ਵੀ ਕਿਹੜੀ ਕਿਹੜੀ ਚੀਜ਼ ਇਹ 'ਚ ਐਡ ਕੀਤੀ ਗਈ ਹੈ। ਬਸ ਇਸ ਤੋਂ ਵੱਡੀ ਗੱਲ ਕੋਈ ਵੀ ਨਹੀਂ ਹੈਗੀ।
ਹੂੰ,
ਸਾਡੀਆਂ ਅੱਖਾਂ ਦੇ ਸਾਹਮਣੇ ਬਣੀ ਹੈ, ਸਾਨੂੰ ਪਤਾ ਕੀ ਟੇਸਟ ਵਾ ਇਹਦਾ, ਕੀ ਕੁਝ ਇਹ 'ਚ ਪਾਇਆ ਗਿਆ ਵਾ। ਤੇ ਕੋਈ ਵੀ ਕੈਮੀਕਲ ਤੇ ਕੋਈ ਵੀ ਯੂਜ਼ ਕੀਤਾ ਗਿਆ ਖੰਡ ਨੂੰ ਛੱਡ ਕੇ।
ਬਾਕੀ ਹੁਣ
ਖੰਡ ਇਹਨੇ ਜ਼ਰੂਰ ਜ਼ਰੂਰ ਵਰਤੀ ਹੈ, ਪਰ ਉਹ ਮੈਂ ਇਹਨੂੰ ਕਿਹਾ ਸੀ, ਪਰ ਉਦੋਂ ਚਿਰ ਨੂੰ ਇਹਨੇ ਪਲਟ ਦਿੱਤੀ। ਸ਼ੱਕਰ ਹੈਗੀ ਆ, ਗੁੜ ਵੀ ਹੈਗਾ ਵਾ, ਪਰ ਯਾਦ ਨਹੀਂ ਰਿਹਾ। ਚਲੋ ਹੁਣ ਇਹ ਤਿਆਰ ਹੋ ਗਈ, ਹੁਣ ਇਹਨਾਂ ਦੀ ਵਾਰੀ।
ਚੱਲ ਇਹ ਬਣ ਗਈ ਆ। ਹਾਂਜੀ, ਇਹ ਤਿਆਰ ਹੋ ਗਈ ਹੁਣ ਇਹਦੀ ਵਾਰੀ।
ਇਹ ਵੀ ਉਹਦੇ ਵਿੱਚ ਹੀ ਪੈਣੀ ਹੈ?
ਨਹੀਂ, ਇਹ ਵੱਖਰੀ ਬਣਾਉਣੀ ਆ। ਉਹ ਇਮਲੀ ਦੀ ਬਣਾਈ ਆ, ਆ ਅੰਬੀਆਂ ਦੀ ਬਣਾਈ ਆ।
ਅੱਛਾ,
ਜੇ ਅਸੀਂ ਇਮਲੀ ਛੇਤੀ ਛੇਤੀ ਬਣਾਉਣੀ, ਇਮਲੀ ਦੀ ਵੀ ਬਣਾ ਸਕਦੇ, ਜੇ ਅੰਬੀਆਂ ਨਹੀਂ ਹੈਗੀਆਂ ਤੇ। ਜੇ ਅੰਬੀਆਂ ਹੈਗੀਆਂ ਤਾਂ ਅੰਬੀਆਂ ਦੀ ਵੀ ਬਣਾ ਸਕਦੇ। ਆਹ ਅੰਬੀਆਂ ਉਬਾਲੀਆਂ ਸੀ ਨਾ, ਹੁਣ ਇਹਨਾਂ ਨੂੰ ਮਾੜਾ ਜਿਹਾ ਛਿੱਲ ਕੇ ਇਹਨਾਂ ਦਾ ਜਿਹੜਾ ਰੱਸਾ ਵਾ ਨਾ, ਉਹ ਨਿਚੋੜ ਲੈਣਾ ਸਾਰਾ ਹੀ।
ਸਾਰੀਆਂ ਦੇ ਕੱਢਣਾ?
ਹਾਂ, ਸਾਰਿਆਂ ਨੂੰ ਇਦਾਂ ਨਿਚੋੜ ਲੈਣਾ ਵਾ, ਜਾਂ ਇਹਨੂੰ ਇਦਾਂ ਹੱਥਾਂ ਨਾਲ ਨਿਚੋੜ ਲਓ ਜਾਂ ਇਹਨੂੰ ਕਰਦ ਨਾਲ ਲਾ ਲਓ ਇਦਾਂ ਕਰਕੇ।
ਬਹੁਤ ਮਿਹਨਤ ਵਾਲਾ ਕੰਮ ਹੈ ਤੇ।
ਮਿਹਨਤ ਵਾਲਾ ਹੈ ਵੀ ਆ ਤੇ ਨਹੀਂ ਵੀ ਆ। ਜੇ ਰੀਝ ਨਾਲ ਕਰੀਏ ਫਿਰ ਨਹੀਂ ਮਿਹਨਤ ਲੱਗਦੀ, ਜੇ ਆਪਣਾ ਸਵਾਦ ਵੇਖੀਏ ਤੇ।
ਤੇਰੀ
ਆਹ ਅੰਬੀਆਂ ਸਾਰੀਆਂ ਨਿਚੋੜਤੀਆਂ ਵਾ ਤੇ ਇੱਕ ਆ ਵੀ ਸਾਡੀਆਂ ਅੰਬੀਆਂ ਜਿਹੜੀਆਂ ਨਾ ਦੋ ਤਿੰਨ ਦਿਨ ਹੋ ਗਏ ਲਈਆਂ ਤੇ ਉਹ ਥੋੜੀ ਥੋੜੀ ਪੱਕ ਗਈਆਂ ਸੀ, ਤਾਂ ਕਰਕੇ ਇਹਨਾਂ ਦਾ ਰੰਗ ਯੈਲੋ ਹੋ ਗਿਆ, ਨਹੀਂ ਤੇ ਚਿੱਟਾ ਚਿੱਟਾ ਜਿਹਾ ਹੁੰਦਾ ਇਹਨਾਂ ਦਾ ਰਸਾ। ਤੇ ਇੱਕ ਆ ਮੈਂ ਉਬਾਲਣ 'ਚ ਥੋੜੀ ਛੇਤੀ ਕਰਤੀ ਆ, ਨਹੀਂ ਤੇ ਪੂਰੀਆਂ ਉਬਲ ਜਾਣ ਨਾ ਚੰਗੀ ਤਰ੍ਹਾਂ ਤੇ ਫਿਰ ਉਹ ਸੌਖੀਆਂ ਹੋ ਜਾਂਦੀਆਂ, ਇਦਾਂ ਢੇਰੀਆਂ ਜਿਹੀਆਂ ਬਣ ਗਈਆਂ। ਇਹਨਾਂ ਨੂੰ ਹੁਣ ਪਾਣੀ ਵਿੱਚ ਥੋੜਾ ਜਿਹਾ ਪਾ ਕੇ ਨਾ ਇਹਨੂੰ ਰਿੰਨ ਲੈਣਾ ਚੰਗੀ ਤਰ੍ਹਾਂ। ਇਹਨੂੰ ਰਿੱਝ ਲਾਂ ਦੋ ਤੇ ਓਨਾ ਚਿਰ ਮੈਂ ਇਹਦੇ ਵਾਸਤੇ ਪਿਆਜ਼ ਤਿਆਰ ਕਰ ਲੈਣੀ। ਇਹਦੇ ਵਿੱਚ ਵੀ ਬਰੀਕ ਬਰੀਕ ਪਿਆਜ਼ ਕੱਟਣਾ ਪਾਉਣ ਵਾਸਤੇ ਵਿੱਚ। ਆ ਮੈਂ ਜਿਹੜਾ ਰਸ ਕੱਢ ਕੇ ਨਾ ਅੰਬੀਆਂ ਦਾ ਧਰਿਆ ਸੀ ਨਾ, ਇਹਦੇ ਵਿੱਚ ਪਾਣੀ ਪਾ ਕੇ ਥੋੜਾ ਪਤਲਾ ਕੀਤਾ ਤੇ ਆ ਰਿੱਝ ਗਿਆ ਵਾ। ਹੁਣ ਜੇ ਹੋਰ ਪਾਣੀ ਪਾਉਣ ਦੀ ਲੋੜ ਪਏ ਤੇ ਪਾ ਸਕਦੇ ਆ, ਪਰ ਇਹ ਹੁਣ ਰਿੱਝ ਗਿਆ ਵਾ। ਬਸ ਇਹਦੇ ਵਿੱਚ ਅਸੀਂ ਪਾਉਣਾ ਨਮਕ ਤੇ ਮਿਰਚ ਤੇ ਮਸਾਲਾ ਤੇ ਚੀਨੀ ਵੀ ਪਾਉਣੀ ਵਿੱਚ, ਖਟਿਆਈ ਹੁੰਦੀ ਨਾ ਤਾਂ ਕਰਕੇ ਆਪਣੇ ਹਿਸਾਬ ਨਾਲ ਪਾ ਲੈਣੀ ਹੈ। ਇੱਕ ਇਹ ਆ ਵੀ ਇਹ ਜਿਹੜੀਆਂ ਅੰਬੀਆਂ ਨਾ ਸਾਡੀਆਂ ਥੋੜੀਆਂ ਜਿਹੀਆਂ ਪੱਕ ਗਈਆਂ ਸੀ, ਤਾਂ ਕਰਕੇ ਨਾ ਇਹਦਾ ਰੰਗ ਯੈਲੋ ਜਿਹਾ ਹੋ ਗਿਆ ਵਾ। ਜੇ ਥੋੜੀਆਂ ਕੱਚੀਆਂ ਹੋਣ ਨਾ, ਉਹ ਜਦੋਂ ਅਸੀਂ ਇਦਾਂ ਉਬਾਲਦੇ ਆ ਤੇ ਉਹਦਾ ਰੰਗ ਥੋੜਾ ਚਿੱਟਾ ਚਿੱਟਾ ਹੋ ਜਾਂਦਾ, ਉਹ ਵੀ ਕਲਰ ਸੋਹਣਾ ਲੱਗਦਾ ਵਾ। ਪਰ ਆ ਵੀ ਹੁਣ ਯੈਲੋ ਹੋ ਗਿਆ ਵਾ, ਇਹ ਵੀ ਸੋਹਣਾ। ਤੇ ਦੋ ਦਿਨ ਹੋ ਗਏ ਲਈਆਂ ਨੂੰ, ਤਾਂ ਕਰਕੇ ਪੱਕ ਗਈਆਂ ਸੀ ਜਰੀ ਕੁ। ਇਹਦੇ ਵਿੱਚ ਹੂੰ ਆਹੋ ਖਾਧੀਆਂ ਜਾਣ ਡੀਆਂ ਸੀ।
ਇੰਨਾ ਸ਼ੁਕਰ ਆ ਤੂੰ ਬਣਾ ਲਈਆਂ ਵਾ, ਨਹੀਂ ਤੇ ਮੁੱਕ ਜਾਣੀਆਂ ਸੀ ਇਦਾਂ ਹੀ ਖਾਣੀਆਂ।
ਤੇ ਆਹ ਮਸਾਲਾ ਪਾ ਲਿਆ, ਲੂਣ ਮਿਰਚ ਪਾ ਲਿਆ ਤੇ ਆਹ ਪਿਆਜ਼ ਕੱਚੇ ਮੈਂ ਪਾਏ ਆ। ਵੈਸੇ ਤੇ ਕਈ ਇਦਾਂ ਕਰਦੇ ਆ ਵੀ ਜਿਹੜੀ ਇਮਲੀ ਮੈਂ ਰਿੰਨੀ ਆ ਨਾ, ਇਹਨੂੰ ਰਿੰਨਦੇ ਨਹੀਂ ਆ, ਇਮਲੀ ਕਹਿਣ ਡਈ ਆ, ਅੰਬੀਆਂ ਅੰਬੀਆਂ ਰਿੰਨਦੇ ਨਹੀਂ ਆ, ਕੱਚੀਆਂ ਰਹਿਣ ਦਿੰਦੇ ਨੇ ਤੇ ਵਿੱਚ ਪਿਆਜ਼ ਭੁੰਨ ਕੇ ਪਾ ਲੈਂਦੇ ਨੇ। ਤੇ ਕਈ ਵਾਰੀ ਇੰਜ ਹੁੰਦੀ ਹੈ ਮਾਣੀ ਵੀ ਇਹਨੂੰ ਰਿੰਨ ਲਿਆ ਵਾ ਤੇ ਪਿਆਜ਼ ਵੀ ਭੁੰਨ ਕੇ ਪਾ ਲਿਆ, ਤੇ ਮੈਂ ਹੁਣ ਪਿਆਜ਼ ਕੱਚਾ ਪਾਇਆ ਵਾ ਤੇ ਇਸ ਕਰਕੇ ਹੁਣ ਇਹਨੂੰ ਮੈਂ ਬੰਦ ਕਰਤਾ। ਤੇ ਇਹ ਬਣ ਗਈ ਸਾਡੀ ਮਾਣੀ, ਤਿਆਰ ਹੋ ਗਈ ਆ। ਇਹਨੂੰ ਭਾਵੇਂ ਤੁਸੀਂ ਨਿਰੀ ਖਾ ਲਓ ਤੇ ਭਾਵੇਂ ਦਾਲ ਚੌਲ ਮਾਣੀ ਹੋ ਜਾਂਦੀ ਆ, ਤੇ ਜਾਂ ਜਿੱਦਾਂ ਵੀ ਖਾਣੀ ਆ ਖਾ ਸਕਦੇ ਆ।
ਅੱਛਾ, ਬੜੇ ਚਿਰ ਪਹਿਲਾਂ ਖਾਧੀ ਸੀ ਵਿਆਹ ਦੇ ਵਿੱਚ ਕਿਸੇ ਵਿੱਚ, ਨਿੱਕੇ ਨਿੱਕੇ ਹੁੰਦੇ ਸ਼ਹਿਰੀ ਜੱਟੇ ਅਸੀਂ।
ਇਹ ਪਰਸੋਂ ਚੌਥ 'ਚ ਜਿਹੜੇ ਪ੍ਰਾਹੁਣੇ ਆਏ ਸੀ ਸਾਡੇ ਘਰੇ, ਉਹਨਾਂ ਨੂੰ ਮੈਂ ਰਾਤ ਨੂੰ ਰੋਟੀ ਜਦੋਂ ਬਣਾਈ ਤੇ ਰੋਟੀ ਦੇ ਨਾਲ ਆਹ ਮਾਣੀ ਬਣਾਤੀ, ਤੇ ਉਹ ਮੈਨੂੰ ਪੁੱਛੇ ਵੀ ਇਹ ਕਿੱਦਾਂ ਬਣਾਈ ਆ, ਇੰਨੀ ਟੇਸਟ ਵਾ, ਕੀ ਬਣਾਇਆ ਵਾ? ਤੇ ਫਿਰ ਬਾਅਦ 'ਚ ਸਵੇਰ ਨੂੰ ਜਦੋਂ ਪਕੌੜੇ ਕੱਢੇ ਬ੍ਰੈਡ ਦੇ, ਉਹਨਾਂ ਨਾਲ ਮੈਂ ਆਹ ਇਮਲੀ ਦੀ ਮਾਣੀ ਬਣਾਤੀ। ਆਂਦੀ ਜਿਹੜੀ ਰਾਤੀ ਖਾਧੀ ਉਹ ਵੀ ਬੜੀ ਸਵਾਦ ਆ, ਜਿਹੜੀ ਸਵੇਰੇ ਖਾਧੀ ਉਹ ਵੀ ਬੜੀ ਟੇਸਟ ਆ, ਬਣਾਈ ਕਿੱਦਾਂ? ਮੈਂ ਹੁਣ ਮੈਂ ਵਲੌਗ ਬਣਾਵਾਂਗੀ, ਉਹਦੇ ਵਿੱਚ ਵੇਖ ਲਿਓ ਕਿੱਦਾਂ ਬਣਾਈ ਆ ਤੇ ਫਿਰ ਤੁਹਾਨੂੰ ਦੱਸਾਂਗੀ।
ਤੇ
ਬਸ ਹੁਣ ਇਹ ਬਣ ਗਈ, ਤਿਆਰ ਆ ਮਾਣੀ। ਇਹਦੇ ਵਿੱਚ ਨਮਕ ਚੈੱਕ ਕਰਨਾ, ਜੇ ਘੱਟ ਹੋਏਗਾ ਹੋਰ ਪਾ ਲਾਂਗੇ, ਨਹੀਂ ਤਾਂ ਇਹ ਮੈਂ ਮਾਣੀ ਰੈਡੀ ਆ। ਮੈਂ ਇਦਾਂ ਬਣਾਉਂਦੀ ਆ ਆ ਵੀ, ਤੇ ਇਮਲੀ ਦੀ ਜਿਹੜੀ ਮਾਣੀ ਉਹ ਵੀ ਇਦਾਂ ਹੀ ਬਣਾਉਂਦੀ ਆ।
ਆਹ ਤੇ ਨਹੀਂ ਖਾਧੀ ਮੈਂ ਉੱਦਣ, ਪਰ ਉਹ ਜਿਹੜੀ ਆ ਬਹੁਤ ਟੇਸਟੀ ਪਰਲੀ, ਉਹ ਸਭ ਤੋਂ ਸਵਾਦ ਲੱਗਦੀ ਆ।
ਹਾਂਜੀ, ਤੇ ਆਹ ਖਾ ਕੇ ਵੇਂਦੇ ਨਾ ਤੁਸੀਂ, ਤੇ ਇਹ ਵੀ ਬੜੀ ਟੇਸਟੀ ਲੱਗਣੀ ਸੀ। ਮੈਂ ਰੋਟੀ ਰਾਤ ਨੂੰ ਵੀ ਇਹਦੇ ਨਾਲ ਹੀ ਇਕੱਲੀ ਖਾਧੀ, ਸਵੇਰ ਨੂੰ ਵੀ ਇਹਦੇ ਨਾਲ ਹੀ ਖਾਧੀ, ਸਬਜ਼ੀ ਕੋਈ ਲਈ ਨਹੀਂ ਸੀ।
ਤੇ ਦੱਸਿਓ ਤੁਸੀਂ ਵੀ ਤੁਸੀਂ ਕੀ, ਸੌਰੀ, ਤੁਸੀਂ ਕਿਵੇਂ ਬਣਾਉਂਦੇ ਜੇ, ਦੱਸਿਓ ਸਾਨੂੰ ਵੀ, ਅਸੀਂ ਵੀ ਟਰਾਈ ਕਰਾਂਗੇ ਫਿਰ ਜਿਵੇਂ ਤੁਸੀਂ ਦੱਸੋਗੇ ਸਾਨੂੰ।
ਹਾਂਜੀ ਹਾਂਜੀ,
ਅਸੀਂ ਤੇ ਐਵੇਂ ਬਣਾਉਂਦੇ ਆ।
ਹੋਰ ਨਵੇਂ ਤਰੀਕੇ ਨਾਲ ਪਤਾ ਲੱਗ ਜਾਂਦਾ ਨਾ, ਜਿੱਦਾਂ ਤੇ ਮੈਂ ਸਿੰਪਲ ਜਿੱਦਾਂ ਹੀ ਬਣਾਉਂਦੀ ਆ, ਤੇ ਅੱਗੇ ਨਵੇਂ ਨਵੇਂ ਹੋਰ ਤਰੀਕੇ ਪਤਾ ਲੱਗ ਜਾਂਦਾ ਵੀ।
ਹੂੰ ਹਰ ਵਾਰੀ ਪਤਾ ਲੱਗਦਾ ਵਾ ਵੀ ਐਵੇਂ ਵੀ ਬਣਾ ਲਈ ਦੀ ਚੀਜ਼, ਐਵੇਂ ਵੀ ਬਣਾ ਲਈ ਦੀ ਆ।
ਹਾਂ,
ਤੇ ਇਹ ਵਾਰੀ ਵੀ ਦੱਸਿਓ ਤੁਸੀਂ ਵੀ ਹੋਰ ਇਹ 'ਚ ਕੀ ਐਡ ਕੀਤਾ ਜਾ ਸਕਦਾ ਵਾ।
ਮੈਂ ਤੇ ਜੋ ਵੀ ਮਤਲਬ ਕਿ ਬਣਾਉਂਦੀ ਨਾ, ਮੈਂ ਇੱਕ ਹਿਸਾਬ ਦਾ ਮੈਂ ਸਿੱਖਣ ਵਾਸਤੇ ਬਣਾਉਂਦੀ ਆ, ਸਿਖਾਉਣ ਵਾਸਤੇ ਨਹੀਂ ਬਣਾਉਂਦੀ। ਮੈਂ ਕੋਈ ਵੱਡੀ ਸ਼ੈਫ ਨਹੀਂ ਹੈਗੀ ਵੀ, ਮਾਸਟਰ ਸ਼ੈਫ ਨਹੀਂ ਹੈਗੀ ਮੈਂ ਸਿਖਾਉਣ ਵਾਸਤੇ ਤੁਹਾਨੂੰ ਬਣਾਉਂਦੀ ਆ।
ਸ਼ੈਫ, ਮਾਸਟਰ ਸ਼ੈਫ।
ਮੈਂ ਸਿੱਖਣ ਵਾਸਤੇ ਬਣਾਉਂਦੀ ਵੀ ਜੇ ਮੈਂ ਕੁਝ ਬਣਾਵਾਂ, ਮੇਰੇ 'ਚ ਕੋਈ ਕਮੀ ਆ, ਜੇ ਕੋਈ ਮੈਨੂੰ ਕਮੀ ਕਮਜ਼ੋਰੀ ਹੈਗੀ ਹੈ, ਜੋ ਵੀ ਆ, ਇਹ ਮੈਨੂੰ ਤੁਸੀਂ ਦੱਸ ਦਿਓ।
ਕਮੀ ਕੈਲਸ਼ੀਅਮ ਦੀ ਹੈਗੀ ਵਿੱਚ।
ਤੇ ਚਲੋ ਮੇਰਾ ਹੋਰ ਕੋਈ ਆਪਣੇ ਘਰ ਦੇ ਵਿੱਚ ਮੈਂ ਇਕੱਲੀ ਆ, ਤੇ ਮੈਨੂੰ ਤੁਸੀਂ ਭੈਣ ਭਰਾ, ਮੇਰੀਆਂ ਮਾਵਾਂ ਜੋ ਵੀ ਆ ਮੇਰੀਆਂ, ਮੇਰੇ ਤੋਂ ਵੱਡੇ, ਮੇਰੇ ਤੋਂ ਛੋਟੇ, ਸਾਰੇ ਮੈਨੂੰ ਦੱਸਦੀਆਂ ਵੀ ਆਹ ਚੀਜ਼ ਦੀ ਕਮੀ ਆ, ਇਦਾਂ ਕਰੋ, ਇਦਾਂ ਕਰੋ। ਮੈਨੂੰ ਬਹੁਤ ਵਧੀਆ ਲੱਗਦਾ, ਮੈਨੂੰ ਬਹੁਤ ਹੈਲਪ ਮਿਲਦੀ ਆ। ਤੇ ਚਲੋ ਠੀਕ ਆ, ਹੁਣ ਫਿਰ ਬਸ ਹੁਣ ਅੱਜ ਦਾ ਇੰਨਾ ਹੀ ਵਲੋਗ ਆ, ਤੇ ਗਾਂਹ ਫਿਰ ਮੁੜ ਕੇ ਕਿਤੇ ਹੋਰ ਕਿਸੇ ਡਿਸ਼ ਦੇ ਨਾਲ ਹਾਜ਼ਰ ਹੋਵਾਂਗੀ।
ਠੀਕ ਹੈ, ਟਾਟਾ ਸਕਾਈ, ਟਾਟਾ ਸਕਾਈ, ਡਿਸ਼ ਟੀਵੀ।
ਹਾਂ, ਨਹੀਂ ਨਹੀਂ, ਚਲੋ ਠੀਕ ਆ, ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਹੈ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।